ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Doaba news 24 ਗੁਰਮੁਖ ਸਿੰਘ ਦੇ ਨਾਲ। ਅੱਜ ਅਸੀਂ ਤੁਹਾਨੂੰ ਰੱਖੜੀ ਦਾ ਜਿਹੜਾ ਤਿਉਹਾਰ ਆ, ਉਹਦੇ ਬਾਰੇ ਜਿਹੜਾ ਤੁਹਾਨੂੰ ਅੱਜ ਚਾਨਣਾ ਵੀ ਪਾਵਾਂਗੇ ਤੇ ਤਿਉਹਾਰ ਕਿਉਂ ਮਨਾਇਆ ਜਾਂਦਾ ਤੇ ਗੱਲਬਾਤ ਵੀ ਪੂਰੀ ਕਰਾਂਗੇ। ਜਿਨ੍ਹਾਂ ਦੇ ਘਰ ਰੱਖੜੀ ਦਾ ਤਿਉਹਾਰ ਜਿਹੜੀ ਮਨਾਉਂਦੇ ਆ, ਉਹਨਾਂ ਦੇ ਘਰ ਬੈਠ ਕੇ ਗੱਲਬਾਤ ਕਰਾਂਗੇ ਔਰ ਬੱਚਿਆਂ ਨੂੰ ਨਾਲ ਲੈ ਕੇ ਕਿ ਬੱਚਿਆਂ 'ਚ ਕਿੰਨਾ ਕੁ ਉਤਸ਼ਾਹ ਆ ਆਪਣੇ ਭਰਾ ਦੇ ਲਈ ਜਿਹੜੀ ਰੱਖੜੀ ਬੰਨ੍ਹਣ ਲਈ। ਪੈਸੇ ਨਾਲ ਰੱਖੜੀ ਬੰਨ੍ਹੀ ਜਾਂਦੀ ਆ ਜਾਂ ਪਿਆਰ ਨਾਲ ਬੰਨ੍ਹੀ ਜਾਂਦੀ ਹੈ, ਇਹਦੇ ਬਾਰੇ ਅੱਜ ਗੱਲਬਾਤ ਕਰਾਂਗੇ। ਆਓ ਚੱਲਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ। ਭੈਣ ਜੀ, ਅੱਜ ਰੱਖੜੀ ਦਾ ਤਿਉਹਾਰ ਆ, ਕਿਵੇਂ ਮਨਾ ਰਹੇ ਹੋ?
ਬਹੁਤ ਵਧੀਆ।
ਕਿਸ ਤਰ੍ਹਾਂ ਮਨਾਓਗੇ ਅੱਜ?
ਬਹੁਤ ਵਧੀਆ ਮਨਾਵਾਂਗੇ।
ਕਿਸ ਤਰ੍ਹਾਂ?
ਅੱਛਾ, ਕਿ ਭਰਾਵਾਂ ਦੇ ਰੱਖੜੀ ਬੰਨਾਂਗੇ।
ਹਾਂ।
ਖੁਸ਼ੀ ਖੁਸ਼ੀ ਰੱਖੜੀ ਮਨਾਵਾਂਗੇ। ਹਾਂਜੀ।
ਭਰਾਵਾਂ ਦੇ ਰੱਖੜੀ ਬੰਨੋਗੇ?
ਹਾਂਜੀ।
ਹੋਰ ਨਹੀਂ ਕਿਸੇ ਦੇ ਬੰਨਣੀ ਅੱਜ?
ਤੁਸੀਂ ਬਣਾ ਲਓ, ਤੁਸੀਂ ਵੀ ਸਾਡੇ ਭਾਈ ਹੈ ਵੀ ਆ।
ਹਾਂ, ਠੀਕ ਹੈ, ਠੀਕ ਆ।
ਹਾਂਜੀ।
ਵਧੀਆ ਗੱਲ ਆ। ਮਠਿਆਈ ਲੈ ਲਈ ਤੁਸੀਂ?
ਹਾਂਜੀ।
ਤੇ ਫਿਰ ਮੇਰਾ ਵੀ ਡੱਬਾ ਬਣ ਗਿਆ ਨਾ ਇੱਕ ਮਠਿਆਈ ਦਾ।
ਹਾਂਜੀ, ਕੋਈ ਨਹੀਂ, ਕੋਈ ਨਹੀਂ।
ਤੇ ਜੇ ਰੱਖੜੀ ਬੰਨ੍ਹੀ ਤਾਂ ਫਿਰ ਡੱਬਾ ਦੇਣਾ ਹੀ ਪਊਗਾ।
ਹਾਂਜੀ, ਹਾਂਜੀ।
ਹੋਰ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ, ਜਿਹੜਾ ਆਮ ਸਾਡੇ ਪਬਲਿਕ ਆ, ਸਾਡੇ ਦਰਸ਼ਕ ਆ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਾਂਗੇ ਵੀ ਰੱਖੜੀ ਦਾ ਤਿਉਹਾਰ ਵਧੀਆ ਵਧੀਆ ਮਨਾਓ ਬਸ।
ਵੈਸੇ ਆਪਾਂ ਜੇ ਇੱਕ ਗੱਲ ਕਰੀਏ, ਇਹ ਸਿੱਖੀ ਸਰੂਪ ਦੇ ਵਿੱਚ ਇਹ ਤਿਉਹਾਰ ਹੈਗਾ?
ਹਾਂਜੀ।
ਹੈਗਾ?
ਨਹੀਂ, ਹੈ ਤਾਂ ਨਹੀਂ ਹੈਗਾ, ਪਰ ਆਪਣੇ ਆਪ ਤੋਂ ਨਹੀਂ ਮਨਾਉਂਦੇ।
ਚਲੋ ਠੀਕ ਹੈ ਜੀ। ਕੀ ਨਾਂ ਤੁਹਾਡਾ?
ਨਾਂ ਮੇਰਾ ਅੰਮ੍ਰਿਤਪਾਲ ਕੌਰ।
ਤੁਹਾਡਾ ਨਾਂ ਸਰਦਾਰ ਜੀ?
ਸੁਰਿੰਦਰਪਾਲ ਸਿੰਘ।
ਠੀਕ ਹੈ, ਧੰਨਵਾਦ ਜੀ ਤੁਹਾਡਾ। ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ। ਅੱਜ ਰੱਖੜੀ ਦਾ ਤਿਉਹਾਰ ਮਨਾ ਰਹੇ ਹੋ? ਹੈਂ? ਜਿਹੜਾ ਤਿਉਹਾਰ ਆ ਤਕਰੀਬਨ ਭੈਣਾਂ ਦਾ ਹੀ ਹੁੰਦਾ ਜ਼ਿਆਦਾ। ਤੇ ਅੱਜ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ? ਅੱਜ ਰੱਖੜੀ ਆ, ਅੱਜ ਕੀ ਕਹਿਣਾ ਚਾਹੋਗੇ?
ਇਹ ਭੈਣ ਭਰਾਵਾਂ ਦੇ ਪਿਆਰ ਦਾ ਪ੍ਰਤੀਕ ਹੈ। ਇਸ ਦਿਨ ਭਰਾ ਜੋ ਹੈ ਉਹ ਆਪਣੀ ਭੈਣ ਦੀ ਰਕਸ਼ਾ ਵਾਸਤੇ ਪ੍ਰਣ ਲੈਂਦਾ ਹੈ। ਤੇ ਇਹ ਹਰ ਸਾਲ ਮਨਾਇਆ ਜਾਂਦਾ ਹੈ। ਤੇ ਭੈਣ ਆਪਣੀ ਭਰਾ ਦੀ ਲੰਬੀ ਉਮਰ ਕਰਦੀ ਹੈ।
ਅੱਛਾ।
ਕਿ ਮੇਰੇ ਭਰਾ ਦਾ ਹੱਥ, ਰਕਸ਼ਾ ਹਮੇਸ਼ਾ ਮੇਰੇ, ਉਹਦਾ ਪਿਆਰ ਭਰਿਆ ਹੱਥ ਹਮੇਸ਼ਾ ਮੇਰੇ ਸਿਰ ਤੇ ਰਵੇ। ਪਿਆਰ ਇਸ ਤਰ੍ਹਾਂ ਹੀ ਬਣਿਆ ਰਹੇ।
ਤੁਹਾਨੂੰ ਕੀ ਲੱਗਦਾ ਬਈ ਧਾਗੇ 'ਚ ਇੰਨੀ ਮਜ਼ਬੂਤੀ ਹੈਗੀ ਆ?
ਹਾਂਜੀ, ਬਿਲਕੁਲ ਹੈਗੀ ਹੈ।
ਇੱਕ ਧਾਗਾ ਬੰਨ੍ਹਣਾ ਲੰਬੀ ਉਮਰ ਹੋ ਸਕਦੀ ਹੈ?
ਬਿਲਕੁਲ।
ਇਹ ਵਿਸ਼ਵਾਸ ਦਾ ਪ੍ਰਤੀਕ ਹੈ ਨਾ, ਵਿਸ਼ਵਾਸ ਹੈ।
ਮੇਰੇ ਹਿਸਾਬ ਨਾਲ ਆਪਾਂ ਇੱਕ ਗੱਲ ਕਹਿ ਸਕਦੇ ਹਾਂ, ਜਿੰਨੀ ਪ੍ਰਮਾਤਮਾ ਨੇ ਬੰਦੇ ਦੀ ਲਿਖੀ ਆ, ਉਹ ਤੋਂ ਧਾਗਾ ਰੋਕ ਸਕਦਾ ਉਹਨੂੰ?
ਬਿਲਕੁਲ।
ਨਹੀਂ, ਧਾਗਾ ਨਹੀਂ ਰੋਕ ਸਕਦਾ। ਜਦੋਂ ਸਮਾਂ ਆ ਜਾਂਦਾ, ਉਦੋਂ ਕੋਈ ਨਹੀਂ ਰੋਕ ਸਕਦਾ ਉਹਨੂੰ।
ਦੇਖੋ, ਇਹ ਵਿਸ਼ਵਾਸ ਹੈ ਨਾ, ਇੱਕ ਦੁਨੀਆ ਵਿਸ਼ਵਾਸ ਤੇ ਟਿਕੀ ਹੈ।
ਨਹੀਂ, ਇੱਕ ਵਿਸ਼ਵਾਸ ਦੇ ਤੌਰ ਤੇ ਆਪਾਂ ਕਹਿੰਦੇ ਨਾ, ਫਿਰ ਆਪਾਂ ਫਿਰ ਮਹਾਰਾਜ ਤੋਂ ਉੱਤੇ ਹੋ ਗਏ, ਧਾਗਾ ਬੰਨ੍ਹਿਆ, ਉਹਦੀ ਆਪਾਂ ਨੂੰ ਉਹਦੀ ਉਮਰ ਜਿੰਨੀ ਲਿਖੀ ਆ, ਆਪਾਂ ਰੋਕ ਸਕਦੇ ਉਹਨੂੰ?
ਦੇਖੋ, ਦੱਸੀ, ਆਪ ਕਾਮਨਾ ਤੇ ਕਰ ਸਕਦੇ ਆ।
ਨਹੀਂ, ਕਾਮਨਾ ਕਰ ਸਕਦੇ, ਪਰ ਜਿਹਨੇ ਸਵਾਸ ਲਿਖੇ ਉਹਨੂੰ ਰੋਕ ਸਕਦੇ ਆ?
ਬਿਲਕੁਲ, ਬਿਲਕੁਲ।
ਨਹੀਂ ਰੋਕ ਸਕਦੇ?
ਦੇਖੋ, ਰੋਕ ਸਕਦੇ ਨਹੀਂ, ਇਹ ਦੂਸਰਾ ਕੁਐਸਚਨ ਹੈ। ਇਹ ਵਿਸ਼ਵਾਸ ਹੈ ਨਾ, ਇੱਕ ਵਿਸ਼ਵਾਸ ਬਣਿਆ, ਬੜੀ ਦੁਨੀਆ ਸਾਰੀ ਵਿਸ਼ਵਾਸ ਤੇ ਟਿਕੀ ਹੈ। ਹੁਣ ਤੁਸੀਂ ਮੇਰਾ ਉੱਤੇ ਵਿਸ਼ਵਾਸ ਹੈ, ਤੁਸੀਂ ਕਹਿੰਦੇ ਹੋ।
ਤੇ ਕੀ ਮੈਸੇਜ ਆ ਤੁਹਾਡਾ?
ਬਸ ਇਸੇ ਤਰ੍ਹਾਂ ਹਰ ਸਾਲ ਏਦਾਂ ਹੀ ਤਿਉਹਾਰ ਮਨਾਉਂਦੇ ਰਹਿਣ ਖੁਸ਼ੀਆਂ ਨਾਲ, ਭੈਣ ਭਰਾਵਾਂ ਦਾ ਮਾਨ ਸਨਮਾਨ, ਪਿਆਰ ਬਣਿਆ ਰਹੇ, ਇਕੱਠੇ ਹੁੰਦੇ ਰਹਿਣ, ਇੱਕ ਦੂਸਰੇ ਨੂੰ ਮਿਲਦੇ ਰਹਿਣ, ਤਿਉਹਾਰ ਮਨਾਉਂਦੇ ਰਹਿਣ।
ਇਸੇ ਬਹਾਨੇ
ਮੈਂ ਕਹਿ ਰਿਹਾ ਜੀ, ਇਸੇ ਵਿਸ਼ਵਾਸ ਦੇ ਨਾਲ ਇੱਕ ਦੂਜੇ ਨੂੰ ਮਿਲਦੇ ਰਹਿਣੇ, ਬਹਾਨੇ ਮਿਲ ਜਾਂਦੇ ਆ ਵਿਸ਼ਵਾਸ ਮਿਲਣ ਦੇ। ਤੇ ਅੱਜ ਜਦੋਂ ਰੱਖੜੀ ਬੰਨ੍ਹੀ ਸੀ ਦ੍ਰੋਪਦੀ ਨੇ ਮਹਾਭਾਰਤ ਯੁੱਗ 'ਚ ਕ੍ਰਿਸ਼ਨ ਭਗਵਾਨ ਜੀ ਨੂੰ, ਉਹਨਾਂ ਨੇ ਆ ਕੇ ਉਹਦੀ ਰੱਖਿਆ ਕੀਤੀ ਸੀ। ਲੱਗੀ ਬੰਨ੍ਹੀ ਤੇ ਉਹ
ਜੋ ਸੱਟ ਲੱਗੀ ਸੀ ਤੇ ਉਹਨਾਂ ਨੇ ਪੱਟੀ ਕੀਤੀ ਸੀ।
ਪੱਟੀ ਕੀਤੀ ਸੀ, ਉਹਨੂੰ ਰੱਖੜੀ ਕਿਹਾ ਜਾਂਦਾ, ਇੱਕ ਤਰ੍ਹਾਂ ਦਾ ਰੱਖੜੀ ਮੰਨਿਆ ਗਿਆ ਸੀ। ਜਦੋਂ ਧਾਗਾ, ਜਦੋਂ ਉਹਨਾਂ ਨੇ ਫਿਰ ਜਦੋਂ ਉਹਦੀ ਲੋੜ ਪਈ ਤਾਂ ਉਹਦੀ ਉਹਨਾਂ ਨੇ ਰੱਖਿਆ ਕੀਤੀ ਆ ਕੇ।
ਇਹ ਪ੍ਰਤੀਕ ਨੇ ਸਾਡੇ ਜੋ ਅਸੀਂ
ਗੱਲ ਕਹੀ ਆ ਬਈ ਰੱਖੜੀ ਬੰਨ੍ਹੀ, ਉਹ ਰੱਖੜੀ ਨਹੀਂ ਸੀ। ਤਕਰੀਬਨ ਜਦੋਂ ਸੱਟ ਲੱਗੀ ਸੀ, ਉਹਨੇ ਆਪਣੀ ਸਾੜੀ ਦਾ ਪੱਲੂ ਪਾੜ ਕੇ
ਹਾਂ, ਉਹ ਭਰਾ ਮੰਨਦੀ ਸੀ ਉਹਨੂੰ।
ਭਾਜੀ, ਪਤਾ ਕੀ ਗੱਲ ਹੈ?
ਉਹਨੂੰ ਭਰਾ ਮੰਨਦੀ ਸੀ।
ਹਾਂ, ਭਰਾ ਮੰਨਦੀ ਸੀ ਨਾ।
ਹਾਂਜੀ, ਹਾਂਜੀ।
ਪਰ ਆਪਾਂ ਰੱਖੜੀ ਨਹੀਂ ਕਹਿ ਸਕਦੇ, ਪੱਟੀ ਕਹਿ ਸਕਦੇ ਹਾਂ।
ਪੱਟੀ ਵੀ।
ਭਾਜੀ, ਦੇਖੋ।
ਤੇ ਉਹ ਪੱਟੀ
ਵਿਸ਼ਵਾਸ ਦੀ ਗੱਲ ਹੈ ਨਾ, ਧਾਗਾ, ਇਹਨੂੰ ਰੱਖੜੀ 'ਚ ਧਾਗਾ ਬੰਨ੍ਹਿਆ।
ਧਾਗਾ ਤਾਂ ਪੱਟੀ 'ਚ ਫਰਕ ਆ।
ਧਾਗਾ ਨਹੀਂ, ਨਹੀਂ।
ਤਾਂ ਪੱਟੀ ਕਿੱਦਾਂ?
ਵਿਸ਼ਵਾਸ ਹੈ ਨਾ।
ਇੱਕ ਬੰਧਨ ਹੈ, ਉਹ ਬੰਧਨ ਹੈ ਨਾ ਇੱਕ ਤਰ੍ਹਾਂ ਦਾ, ਉਹ ਕੁਝ ਵੀ ਹੋ ਸਕਦਾ ਹੈ, ਮੌਲੀ ਵੀ ਹੋ ਸਕਦੀ ਹੈ।
ਨਹੀਂ,
ਇਹ ਤੇ ਅਸੀਂ ਟਾਈਮ ਦੇ ਹਿਸਾਬ ਨਾਲ
ਮੇਰੀ ਗੱਲ ਸੁਣੋ, ਜੇ ਆਪਾਂ ਸੱਟ ਲੱਗੀ ਤੇ ਉਹਦਾ ਕੀ ਕਰਾਂਗੇ ਉੱਤੇ? ਜੇ ਸੱਟ ਲੱਗ ਜਾ, ਆਪਾਂ ਕੀ ਕਰਾਂਗੇ?
ਉਹ
ਆਪਾਂ ਰੱਖੜੀ ਬੰਨਾਂਗੇ ਉਹਦੇ?
ਦੇਖੋ।
ਨਹੀਂ, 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 ਨਹੀਂ।
ਧਾਗਾ ਬੰਨਾਂਗੇ?
ਨਾ, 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 ਗਲਤ ਕਰ ਰਹੇ ਤੁਸੀਂ। ਰੱਖੜੀ ਨਹੀਂ ਬੰਨਾਂਗੇ। ਉਸ ਟਾਈਮ ਜੋ ਸਾਡੇ ਕੋਲ ਚੀਜ਼ ਮੌਜੂਦ ਹੈ, ਉਹਦੇ ਨਾਲ ਅਸੀਂ ਉਹਦੀ ਮਦਦ ਕਰਾਂਗੇ। ਫਿਰ ਜਦੋਂ ਉਹਨਾਂ ਨੇ ਸਾਡੀ ਮਦਦ ਕੀਤੀ, ਜਦੋਂ ਸਾਨੂੰ ਲੋੜ ਪਈ।
ਸਾਰੇ ਪ੍ਰਤੀਕ ਚੀਜ਼ਾਂ ਦੇ ਪ੍ਰਤੀਕ ਬਣਾਏ ਹੋਏ ਆ, ਉਹ ਇਸ ਕਰਕੇ ਬਣਾਏ ਹੋਏ ਆ ਕਿ ਸਾਡਾ ਜੋ ਇਤਿਹਾਸ ਰਿਹਾ ਹੈ, ਮੰਨ ਲਓ ਇੱਕ ਛੋਟਾ ਜਿਹਾ ਐਗਜ਼ਾਮਪਲ ਹੈਗਾ, ਆਪਣੇ ਸਿੱਖ ਸਮਾਜ 'ਚ ਪੰਜ ਚੀਜ਼ਾਂ ਉਹਨਾਂ ਨੇ, ਗੁਰੂ ਮਹਾਰਾਜ ਨੇ ਆਦੇਸ਼ ਦਿੱਤਾ ਹੋਇਆ ਹੈ। ਉਹ ਮੰਨ ਲੀਜੀਏ ਸਾਨੂੰ ਉਹਦੀ ਜਿਵੇਂ ਕੰਘੀ, ਕੱਛਾ, ਕੇਸ਼, ਕੜਾ, ਕਿਰਪਾਨ, ਇਹਨਾਂ ਦਾ ਉਹਨਾਂ ਨੇ ਆਦੇਸ਼ ਦਿੱਤਾ ਹੋਇਆ ਹੈ।
ਪੰਜ ਕਕਾਰ।
ਠੀਕ ਹੈ ਜੀ। ਮੰਨ ਲੀਜੀਏ ਕਟਾਰਾਂ ਹੈ। ਹੁਣ ਉਹ ਕੋਈ ਕਹੇ ਕਿ ਉੱਥੇ ਤੇ ਉਹ ਤੇ ਸਿਰਫ ਯੁੱਧ 'ਚ ਜ਼ਰੂਰਤ ਪੈਂਦੀ ਹੈ, ਲੇਕਿਨ ਸਭ ਨੇ ਧਾਰਨ ਕੀਤਾ, ਉਹਨਾਂ ਦੇ ਨੇਮ ਨਿਭਾ ਰਹੇ ਆ, ਨਿਭਾ ਰਹੇ ਆ ਨਾ। ਤੇ ਉਹ ਪ੍ਰਤੀਕ ਨੇ, ਉਹਨਾਂ ਦੇ ਪ੍ਰਤੀ ਆਸਥਾ ਹੈ ਉਹਨਾਂ ਦੀ। ਇਸੇ ਤਰ੍ਹਾਂ ਦੇ ਇਹਦੇ 'ਚ ਵੀ ਆਸਥਾ ਹੈ ਸਾਡੀ ਹੈਗੀ ਹੈ ਕਿ ਸਾਰਿਆਂ 'ਚ ਜੋ ਵੀ ਤਿਉਹਾਰ
ਬਿਲਕੁਲ, ਤੁਸੀਂ ਜਿਹੜੇ ਪੰਜ ਕਕਾਰਾਂ ਦੇ ਬਾਰੇ ਗੱਲ ਕੀਤੀ ਆ, ਉਹਦਾ ਇੱਕ ਇੱਕ ਚੀਜ਼ ਦਾ ਅਲੱਗ-ਅਲੱਗ ਮਹੱਤਵ ਆ।
ਹਾਂ, ਬਿਲਕੁਲ ਮਹੱਤਵ ਹੈ।
ਲੇਕਿਨ ਫਿਰ ਵੀ ਧਾਰਨ ਕੀਤੇ ਹੋਏ ਸਾਰਿਆਂ ਨੇ।
ਵਿਸ਼ਵਾਸ।
ਠੀਕ ਹੈ ਨਾ, ਵਿਸ਼ਵਾਸ ਦੇ ਕਾਰਨ ਕਿ ਨੇਮ ਨਿਭਾ ਰਹੇ ਆ।
ਇੱਕ ਉਹਦਾ ਨੇਮ ਆ।
ਹਾਂਜੀ, ਹਾਂਜੀ।
ਨੇਮ ਨਿਭਾ ਰਹੇ।
ਨੇਮ ਦੱਸਿਆ ਨਾ?
ਬਿਲਕੁਲ।
ਵੀ ਕੀ ਤੁਸੀਂ ਉਹਦਾ ਮਤਲਬ ਕੀ ਆ, ਹਰ ਚੀਜ਼ ਦੇ ਪਿੱਛੇ ਮਕਸਦ ਹੁੰਦਾ।
ਹਰ ਚੀਜ਼ ਦੇ ਪਿੱਛੇ ਲੌਜਿਕ ਹੁੰਦਾ ਹੈ।
ਠੀਕ ਹੈ ਜੀ, ਧੰਨਵਾਦ ਜੀ। ਲਓ ਜੀ, ਅੱਜ ਭੈਣ ਦੇ ਭਰਾ ਦਾ ਜਿਹੜਾ ਪ੍ਰਤੀਕ ਪਿਆਰ, ਅੱਜ ਅਸੀਂ ਮਹੱਲਾ ਸ਼ਾਮ ਨਗਰ 'ਚ ਮੌਜੂਦ ਹਾਂ ਤੇ ਅਸੀਂ ਜਿਹੜੀ ਸਾਡੀ ਬੇਟੀ ਹੈ ਰੱਖੜੀ ਬੰਨ੍ਹਦੀ ਭਰਾ ਦੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਇੱਧਰ ਵੀ ਸਾਡੀ ਬੇਟੀ ਬੈਠੀ ਆ, ਤਾਂ ਇਹਨਾਂ ਨੂੰ ਪੁੱਛਾਂਗੇ ਵੀ ਇਹ ਭਰਾ ਦੇ ਬਾਰੇ, ਤਾਂ ਭੈਣ ਬਾਰੇ ਗੱਲ ਕਰਾਂਗੇ ਤੇ ਭਰਾ ਨਾਲ ਵੀ ਗੱਲ ਕਰਾਂਗੇ ਤੇ ਭੈਣ ਨਾਲ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਬੇਟਾ ਜੀ।
ਸਤਿ ਸ਼੍ਰੀ ਅਕਾਲ।
ਬੇਟਾ, ਅੱਜ ਭੈਣ ਭਰਾ ਦੇ ਅੱਜ ਰੱਖੜੀ ਦਾ ਤਿਉਹਾਰ ਆ, ਭਰਾ ਦੇ ਤੁਸੀਂ ਰੱਖੜੀ ਬੰਨ੍ਹ ਰਹੇ ਹੋ, ਕਿੱਦਾਂ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਲੱਗ ਰਿਹਾ ਹੈ।
ਬਹੁਤ ਵਧੀਆ ਲੱਗ ਰਿਹਾ।
ਹਾਂਜੀ।
ਤੇ ਅੱਜ ਸਵੇਰੇ ਸਵੇਰੇ ਰੱਖੜੀ ਦਾ ਟਾਈਮ ਆ ਤੇ ਭਰਾ ਦਾ ਕਿੰਨਾ ਕੁ ਪਿਆਰ ਆ ਤੁਹਾਡਾ?
ਪਿਆਰ ਹੈਗਾ ਆ, ਪਹਿਲਾਂ ਵੀ ਸੀਗਾ ਤੇ ਅੱਜ ਵੀ ਆ, ਅੱਗੇ ਵੀ ਰਹੇਗਾ।
ਤੇ ਭਰਾ ਤੋਂ ਅੱਜ ਪੈਸੇ ਲੈਣੇ ਅੱਜ?
ਨਹੀਂ, ਪੈਸਿਆਂ ਕਰਕੇ ਨਹੀਂ ਬੰਨ੍ਹਦੇ, ਭਰਾ ਦੀ ਤਰੱਕੀਆਂ ਕਰਕੇ ਬੰਨ੍ਹਦੇ।
ਭਰਾ ਦੀ ਮਤਲਬ ਲੰਬੀ ਉਮਰ ਵਾਸਤੇ ਨਾ?
ਹਾਂਜੀ।
ਤੇ ਬਾਕੀ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਮੈਂ ਸਾਰੀਆਂ ਭੈਣਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਭਰਾ ਦੀ ਲੰਬੀ ਉਮਰ ਲਈ ਰੱਖੜੀ ਬੰਨ੍ਹਣੀ ਚਾਹੀਦੀ ਆ, ਪੈਸਿਆਂ ਕਰਕੇ ਨਹੀਂ ਬੰਨ੍ਹਣੀ ਚਾਹੀਦੀ। ਜੇ ਭਰਾ ਆ ਤਾਂ ਸਾਰਾ ਦੁਨੀਆ ਆ, ਤੇ ਆਪਣੇ ਭਰਾ ਲਈ ਲੰਬੀ ਉਮਰ ਲਈ ਅਰਦਾਸ ਕਰੋ।
ਸ਼ੁਭ ਕਾਮਨਾ ਕਰਦੇ ਹਾਂ।
ਸ਼ੁਭ ਕਾਮਨਾ।
ਤੇ ਤੁਹਾਡਾ ਮੈਸੇਜ ਆਇਆ ਨਾ?
ਹਾਂਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬੇਟਾ ਜੀ।
ਸਤਿ ਸ਼੍ਰੀ ਅਕਾਲ।
ਅੱਜ ਤੁਸੀਂ ਰੱਖੜੀ ਬੰਨ੍ਹੀ ਸਵੇਰੇ ਸਵੇਰੇ ਅੱਜ?
ਹਾਂਜੀ, ਬੰਨ੍ਹੀ ਆ ਵੀਰ ਜੀ ਦੇ।
ਹੈਂ?
ਵੀਰ ਜੀ ਦੇ ਬੰਨ੍ਹੀ ਆ।
ਬੰਨ੍ਹੀ ਆ?
ਹਾਂਜੀ।
ਤੇ ਕਿੱਦਾਂ ਦਾ ਲੱਗ ਰਿਹਾ ਸੀ ਅੱਜ?
ਬਹੁਤ ਵਧੀਆ ਲੱਗ ਰਿਹਾ ਹੈ। ਇਹ ਦਿਨ ਮਸੀਂ ਭਾਗਾਂ ਨਾਲ ਆਉਂਦਾ ਆ, ਤਾਂ ਕਰਕੇ ਸਾਰਿਆਂ ਨੇ ਰਲ ਮਿਲ ਕੇ ਰੱਖੜੀ ਬੰਨ੍ਹੀ ਆ।
ਅੱਜ ਵੀਰ ਜੀ ਤੋਂ ਪੈਸੇ ਵੀ ਲੈਣੇ ਹੋਣੇ ਆ?
ਨਹੀਂ, ਨਹੀਂ, ਪੈਸੇ ਕਰਕੇ ਨਹੀਂ ਰੱਖੜੀ ਬੰਨ੍ਹੀ ਦੀ, ਬਸ ਮੋਹ ਹੋਣਾ ਚਾਹੀਦਾ ਆ। ਬਸ ਇਹਨਾਂ ਦੀਆਂ ਲੰਬੀਆਂ ਉਮਰਾਂ ਹੋਣ, ਪਰਮਾਤਮਾ ਇਹਨਾਂ ਦੇ ਸਿਰ ਤੇ ਹੱਥ ਰੱਖੇ, ਖੁਸ਼ ਰੱਖਣ, ਇਹਨਾਂ ਨੂੰ ਤਰੱਕੀਆਂ ਦੇਣ।
ਕੀ ਨਾਂ ਤੁਹਾਡਾ?
ਮੇਰਾ ਨਾਮ ਰਮਨਪ੍ਰੀਤ।
ਰਮਨਪ੍ਰੀਤ।
ਹਾਂਜੀ।
ਤੇ ਕੀ ਮੈਸੇਜ ਆ ਤੁਹਾਡੇ, ਜਿਹੜੀ ਆਮ ਸਾਡੇ ਦਰਸ਼ਕ ਆ, ਕੀ ਮੈਸੇਜ ਤੁਹਾਡਾ?
ਮੇਰਾ ਮੈਸੇਜ ਇਹ ਆ ਸਾਰੀਆਂ ਭੈਣਾਂ ਨੂੰ ਕਿ ਸਾਰੇ ਰਲ ਮਿਲ ਕੇ ਰਹੋ, ਆਪਣੇ ਭਰਾਵਾਂ ਦੀ ਲੰਬੀ ਉਮਰ ਲਈ ਸਲਾਮਤੀ ਰੱਖੋ ਤੇ ਉਹਨਾਂ ਦੇ ਰੱਖੜੀਆਂ ਬੰਨ੍ਹੋ ਤੇ ਸਾਰੇ ਜਾਣੇ ਰਲ ਮਿਲ ਕੇ ਰਹੋ।
ਠੀਕ ਹੈ ਜੀ, ਧੰਨਵਾਦ ਜੀ।
ਚਲੋ ਸਿੱਧਾ ਫਿਰ।
ਲਓ ਜੀ, ਭੈਣ ਭਰਾ ਦੇ ਪਿਆਰ ਦਾ ਪ੍ਰਤੀਕ ਤੁਹਾਡੇ ਸਾਹਮਣੇ ਆ। ਲੇਕਿਨ ਛੋਟੀ ਜਿਹੀ ਬੱਚੀ ਸਾਡੀ ਆਪਣੇ ਭਰਾ ਦੇ ਰੱਖੜੀ ਬੰਨ੍ਹ ਰਹੀ ਆ ਤੇ ਦੇਖੋ ਕਿੰਨਾ ਹੀ ਪਿਆਰ, ਮਤਲਬ ਆਪਣੇ ਦੇਖਣ 'ਚ ਵੀ ਸਾਨੂੰ ਨਜ਼ਰ ਆ ਰਿਹਾ ਵੀ ਪਿਆਰ ਭੈਣ ਭਰਾ ਦਾ ਇਸੇ ਤਰ੍ਹਾਂ ਬਣਿਆ ਰਵੇ, ਤਾਂ ਇਹ ਜਨਮਾਂ ਜਨਮਾਂ ਦਾ ਜਿਹੜਾ ਪਿਆਰ ਆ ਇਸੇ ਤਰ੍ਹਾਂ ਰਵੇ। ਦੇਖੋ, ਭਰਾ ਨੇ ਵੀ ਭੈਣ ਦੇ ਸਿਰ ਤੇ ਹੱਥ ਰੱਖਿਆ ਔਰ ਉਹਦਾ ਮਿੱਠਾ ਮੂੰਹ ਕਰਾ ਰਿਹਾ। ਬਹੁਤ ਵਧੀਆ ਲੱਗ ਰਿਹਾ।
ਪਿਆਰ ਰੱਖ, ਸਿਰ ਤੇ ਹੱਥ ਰੱਖ ਉਹਦੇ ਵੀ।
ਲਓ ਜੀ, ਇੱਦਾਂ ਕਹਿੰਦੇ ਜੀ। ਲਓ ਜੀ, ਸਾਡੇ ਬੱਚਿਆਂ ਨੇ ਰੱਖੜੀ ਬੰਨ੍ਹ ਦਿੱਤੀ ਆ। ਕਮੈਂਟ ਕਰਕੇ ਤੁਸੀਂ ਵੀ ਸਾਨੂੰ ਦੱਸਣਾ ਵੀ ਕਿਸ ਤਰ੍ਹਾਂ ਤੁਹਾਨੂੰ ਇਹ ਜਿਹੜਾ ਭੈਣ ਭਰਾ ਦਾ ਪਿਆਰ ਕਿਸ ਤਰ੍ਹਾਂ ਲੱਗਾ, ਤੇ ਅਸੀਂ ਤੁਹਾਡੇ ਇੰਤਜ਼ਾਰ 'ਚ ਰਵਾਂਗੇ। ਤੁਸੀਂ ਦੇਖਦੇ ਰਹੋ Doaba news 24। ਲਓ ਜੀ, ਮੁੰਡਾ ਬਹੁਤ ਖੁਸ਼ ਆ ਰੱਖੜੀ ਬੱਝਦੀ ਦੇਖ ਕੇ। ਵਾਹ ਜੀ ਵਾਹ, ਬਹੁਤ ਸੋਹਣਾ ਲੱਗਾ। ਹਾਂ, ਵਧੀਆ ਲੱਗਾ ਰੱਖੜੀ ਬੰਨ੍ਹ ਕੇ? ਹੈਂ? ਵਧੀਆ ਲੱਗਾ ਨਾ? ਤੇ ਭੈਣ ਦੇ ਸਿਰ ਤੇ ਤਾਂ ਹੱਥ ਰੱਖਿਆ ਨਹੀਂ। ਵਾਹ ਜੀ ਵਾਹ, ਲੈ, ਕੀ ਕਿਹਾ ਦਿਲ 'ਚ, ਕੀ ਕਿਹਾ ਭੈਣ ਨੂੰ, ਕੀ ਕਿਹਾ?
ਖੁਸ਼ ਰਹਿ।
ਠੀਕ ਆ, ਠੀਕ। ਹਾਂਜੀ ਸਰ, ਆਪਾਂ ਕੀ ਕਹਿਣਾ ਚਾਹੁੰਦੇ ਜੀ?
ਮੈਂ ਤਾਂ ਦੇਖੋ ਜੀ ਇਹੀ ਮੈਸੇਜ ਦੇਣਾ ਚਾਹੁੰਦਾ ਆਪਣੀਆਂ ਭੈਣਾਂ ਨੂੰ ਕਿ ਜਿੰਨੀਆਂ ਵੀ ਭੈਣਾਂ ਸਾਡੀਆਂ ਹਨ, ਜਦੋਂ ਬੜੇ ਦੂਰ ਦੁਰਾਡੇ ਆਉਂਦੀਆਂ ਆ, ਉਹਨਾਂ ਨੂੰ ਇੱਕੋ ਹੀ ਮੈਸੇਜ ਆ ਕਿ ਜਦੋਂ ਤੁਸੀਂ ਰੱਖੜੀ ਬੰਨ੍ਹਣ ਆਉਣਾ ਆਪਣੇ ਭੈਣ ਦੇ, ਵੀਰ ਦੇ, ਤਾਂ ਤੁਸੀਂ ਕੋਈ ਵੀ ਖਰਚਾ ਕਰਕੇ ਨਹੀਂ ਆਉਣਾ, ਸਿੰਪਲ ਇੱਕ ਰੱਖੜੀ ਲੈ ਕੇ ਆਉਣਾ, ਤਾਂ ਜੋ ਇਹੀ ਅਸੀਂ ਅੱਗੇ ਤੋਂ ਵੀ ਇਹ ਚੀਜ਼ਾਂ ਨੂੰ ਅਸੀਂ ਲਾਗੂ ਕਰ ਸਕੀਏ ਕਿ ਭੈਣਾਂ ਕੋਈ ਵੀ ਖਰਚਾ ਕਰਕੇ ਨਾ ਆਉਣ। ਮੇਰਾ ਇਹੀ ਮੈਸੇਜ ਆ ਸਾਰਿਆਂ ਨੂੰ।
ਦੇਖੋ, ਜਦੋਂ ਭੈਣ ਘਰ ਆਉਂਦੀ ਆ, ਉਹ ਖਰਚਾ ਜ਼ਿਆਦਾ ਕਰਕੇ ਆਉਂਦੀ ਆ।
ਹਾਂਜੀ।
ਉਹਨਾਂ ਦਾ ਵੀ ਖਰਚਾ ਹੁੰਦਾ, ਤੇ ਮੁੜ ਕੇ ਆਪਾਂ ਭੈਣ ਨੂੰ ਕੁਛ ਵੀ ਨਾ ਦਈਏ ਜਾਂ ਥੋੜ੍ਹਾ ਦਈਏ, ਤਾਂ ਭੈਣ ਚੁੱਪ ਕਰਕੇ ਚਲੀ ਜਾਂਦੀ ਆ।
ਦੇਖੋ ਜੀ, ਇਹਦੇ ਵਿੱਚ ਇਹ ਆ, ਅਸੀਂ ਤਾਂ ਭੈਣ ਨੂੰ ਜਿੰਨਾ ਵੀ ਆਪਣੀ ਸਮਰੱਥਾ ਦੇ ਮੁਤਾਬਕ ਆਪਣਾ ਜੋ ਵੀ ਹੋਗਾ, ਵੱਧ ਤੋਂ ਵੱਧ ਅਸੀਂ ਕੋਸ਼ਿਸ਼ ਕਰਦੇ ਕਿ ਅਸੀਂ ਆਪਣੀ ਭੈਣਾਂ ਨੂੰ, ਉਹਨਾਂ ਨੂੰ ਜੋ ਵੀ ਮਨ ਦਾ ਸਨਮਾਨ ਅਸੀਂ ਦੇ ਸਕੀਏ। ਪਰ ਮੈਂ ਤਾਂ ਇੱਕੋ ਕਹੂੰਗਾ ਕਿ ਭੈਣਾਂ ਨੂੰ ਖਰਚਾ ਕਰਕੇ ਨਹੀਂ ਆਉਣਾ ਚਾਹੀਦਾ। ਬਾਕੀ ਭਰਾ ਆ, ਉਹਨਾਂ ਨੇ ਸਾਰੀ ਉਮਰ ਉਹਨਾਂ ਭੈਣਾਂ ਨੂੰ ਆਪਣੇ ਨੂੰ ਦਿੰਦੇ ਰਹਿਣਾ ਆ, ਉਹ ਦਿੰਦੇ ਰਹਿਣਗੇ ਜਿੰਨੇ ਵੀ ਉਹਨਾਂ ਦੇ ਮੁਤਾਬਕ ਦੇ ਸਕਦੇ ਆ। ਤੋ ਬਸ ਇੱਕ ਮੈਸੇਜ ਜ਼ਰੂਰ ਆ ਕਿ ਭੈਣਾਂ ਨੂੰ ਚਾਹੀਦਾ ਕਿ ਖਰਚਾ ਕਰਕੇ ਨਹੀਂ ਆਉਣਾ ਤੁਸੀਂ।
ਧੰਨਵਾਦ ਜੀ।
ਸਿੰਪਲ ਆਓ।
ਠੀਕ ਹੈ ਜੀ।
ਰੱਖੜੀ ਲੈ ਕੇ ਆਓ ਸਿਰਫ ਇੱਕ।
ਠੀਕ ਹੈ ਜੀ, ਧੰਨਵਾਦ ਜੀ।
Thank you ਜੀ।